ਦੇ ਵਿੱਚ ਆ ਜਾਣ। ਧੰਨਾ ਅਲੀਪੁਰ ਖਾਲਸਾ ਇਸ ਇਲਾਕੇ ਦਾ ਬਹੁਤ ਵਧੀਆ ਖਿਡਾਰੀ ਹੈ। ਲੈ ਵੀ ਆ ਧੰਨਿਆ, ਤੇਰੇ ਯਾਰ, ਤੇਰੇ ਭਰਾ, ਤੇਰੇ ਵੀਰ ਤੇਰਾ ਮਾਣ ਕਰ ਰਿਹਾ ਹੈ। ਸਾਰੇ ਧੰਨੇ ਬਾਰੇ ਜਾਣਦੇ ਆ ਵੀ ਇਸ ਵੀਰ ਦਾ ਪੁੱਤਰ ਪਿਛਲੇ ਦਿਨੀ ਸਦਾ ਲਈ ਇਸ ਦੁਨੀਆ ਤੋਂ ਚਲਾ ਗਿਆ ਹੈ। ਦੇਖੋ, ਜਦੋਂ ਕੋਈ ਪੁੱਤਰ ਕਿਸੇ ਘਰ 'ਚ ਜਨਮ ਲੈਂਦਾ ਤੇ ਕਿੰਨੀ ਖੁਸ਼ੀ ਮਨਾਈ ਜਾਂਦੀ ਹੈ, ਪਰ ਜਦੋਂ ਚਾਵਾਂ ਨਾਲ ਪਾਲਿਆ ਪੁੱਤਰ ਉਹ ਇਸ ਦੁਨੀਆ ਤੋਂ ਛੋਟੀ ਉਮਰੇ ਚਲਾ ਜਾਵੇ ਤੇ ਪਰਿਵਾਰ ਦੇ ਉੱਪਰ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਸੋ ਧੰਨੇ ਵੀਰ ਦਾ ਪੁੱਤਰ ਇਸ ਦੁਨੀਆ ਤੋਂ ਚਲਾ ਗਿਆ ਹੈ। ਸੋ ਵੀਰ ਬਹੁਤ ਦੁਖੀ ਮਨ ਨਾਲ ਇੱਥੇ ਆਇਆ ਹੈ। ਇਹ ਜਿਹੜਾ ਸਨਮਾਨ ਨਹੀਂ, ਇਸ ਵੀਰ ਦੀ, ਇਸ ਭਰਾ ਦੀ ਹੈਲਪ ਹੈ, ਕਿਉਂਕਿ ਇਸ ਵੀਰ ਦੇ ਬੱਚੇ ਨੂੰ ਭਿਆਨਕ ਬਿਮਾਰੀ ਲੱਗੀ, ਪਰ ਵੀਰ ਨੇ ਉਹ ਮਾਇਆ ਪੈਸਾ ਕਿਸੇ ਤੋਂ ਨਹੀਂ ਮੰਗਿਆ, ਜੋ ਕੁਝ ਸੀਗਾ ਵੱਟ ਵੇਚ ਕੇ ਉਸ ਬੱਚੇ ਦੇ ਇਲਾਜ ਤੇ ਲਾਤਾ ਹੈ, ਪਰ ਜੋ ਭਾਣਾ ਸੀ ਉਹ ਫੇਰ ਵੀ ਵਾਪਰ ਗਿਆ। ਸੋ ਧੰਨੇ ਦੇ ਸਾਥੀਆਂ ਨੂੰ, ਇਸ ਇਲਾਕੇ ਦੇ ਪ੍ਰਮੋਟਰਾਂ ਨੂੰ ਤੇ kabaddi ਪ੍ਰੇਮੀਆਂ ਨੂੰ ਬੇਨਤੀ ਕਰਦੇ ਆ ਵੀ ਪਰਿਵਾਰ ਦੀ ਜਿਹੜੀ ਫਾਈਨੈਂਸ਼ੀਅਲ ਹਾਲਤ ਹੈ ਉਹ ਥੋੜੀ ਡਾਵਾਂ ਡੋਲ ਹੈ। ਹੱਥ ਬੰਨ ਕੇ kabaddi ਜਗਤ ਵੱਲੋਂ ਬੇਨਤੀ ਕਰਦੇ ਆ ਵੀ ਆਹ ਭਰਾ ਸਾਰੇ ਨਾਲ ਖੜੇ ਆ, ਵੀਰ ਗੁਰਪ੍ਰੀਤ ਹੁਣੀ, ਮਨਜੀਤ ਹੁਣੀ, ਪ੍ਰਦੀਪ ਹੁਣੀ, ਗੋਗੀ ਹੁਣੀ, ਗੁਰਤੇਜ ਹੁਣੀ ਤੇ ਹੋਰ ਵੀ ਵੀਰ ਜਿਹੜੇ ਲੰਮੇ ਟਾਈਮ ਤੋਂ ਇਸ ਭਰਾ ਨਾਲ ਵਰਤ ਰਿਹਾ। ਸੋ ਸਮਾਂ ਵੀਰ ਦੇ ਉੱਪਰ ਮਾੜਾ ਆਇਆ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਵੀ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਵੀਰ ਦਾ ਸਾਥ ਦਿਓ, ਇਹਦੀ ਸਪੋਰਟ ਕਰਿਓ। ਤੇ ਵੀਰ ਦਾ ਨੰਬਰ ਅਸੀਂ ਬੋਲਣ ਲੱਗੇ ਆ 81466 ਤੇ 72550, 81466 72550। ਸੋ ਇਸ ਵੀਰ ਦੀ ਸਾਰੇ ਭਰਾ ਜਰੂਰ ਹੈਲਪ ਕਰਿਓ। ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਦੀ ਬਹੁਤ ਮਿਹਰਬਾਨੀ ਹੋਵੇਗੀ।
ਸਾਰਾ ਕੁਝ ਸਾਡੇ ਵੀਰ ਸੁਖਰਾਜ ਨੇ ਅਨਾਉਂਸਮੈਂਟ ਕਰਤੀ ਹੈ। ਆਹ ਬੰਦਾ ਧੰਨਾ ਅਲੀਪੁਰ ਖਾਲਸੇ ਵਾਲਾ ਹੈ। ਲਾਈਵ ਵਾਲੇ ਕੈਮਰਾ ਥੋੜਾ ਜ਼ੂਮ ਕਰਕੇ ਦਿਖਾ ਦੇ ਆ ਬੰਦੇ ਨੂੰ। ਜਿਹੜੇ ਜੱਫੇ ਨੇ ਲਾਏ ਆ ਨਾ, ਉਹ ਸਾਰੇ ਜਾਣਦੇ ਐ। ਇੱਕ ਗੱਲ ਆ, ਮੈਂ ਸਿੱਧੀ ਹਿੱਕ ਠੋਕ ਕੇ ਇਹ ਕਹਿਣ ਲੱਗਾ ਹੈ, ਜਦੋਂ ਬੰਦਾ ਚਲਾ ਜਾਂਦਾ ਦੁਨੀਆ ਤੋਂ, ਉਹਦੇ ਲਈ ਲੱਖਾਂ ਰੁਪਈਆ ਇਕੱਠਾ ਕੀਤਾ ਜਾਂਦਾ ਹੈ ਵੀ ਇਹਦਾ ਬਣਦਾ ਸੀਗਾ ਯਾਰ, ਇਹਦਾ ਇਦਾਂ ਸੀਗਾ, ਇਹਦਾ ਇਦਾਂ ਸੀਗਾ। ਹੁਣ ਕਈ ਬੰਦੇ ਜਿਹੜੇ ਦੁਨੀਆ ਤੋਂ ਤੁਰ ਗਏ ਐ, ਉਹਨਾਂ ਲਈ ਵੀ ਰੁਪਈਏ ਜਿਹੜੇ ਇਕੱਠੇ ਕੀਤੇ ਜਾਂਦੇ ਆ ਮੇਲਿਆਂ ਉੱਤੇ। ਪਰ ਇੱਕ ਬੇਨਤੀ ਕਰਦਾ ਬਾਈ, ਆਹ ਇਨਸਾਨ ਆ, ਇਹਦਾ ਨਾਂ ਧੰਨਾ ਹੈ, ਇਹ ਬਾਕੀ ਧੰਨੇ ਭਗਤ ਵਰਗਾ ਹੈ, ਧੰਨੇ ਜੱਟ ਵਰਗਾ ਹੈ, ਔਰ ਉਹਨੇ ਰੱਬ ਪਾਇਆ ਸੀਗਾ, ਇਹਨੇ ਤੁਹਾਡਾ ਪਿਆਰ ਪਾਇਆ ਹੈ। ਪਰ ਆਪਾਂ ਨਿਰਾਸ਼ ਨਹੀਂ ਕਰਨਾ ਬਾਈ ਨੂੰ। ਇਹਦੇ ਪੁੱਤਰ ਦੀ ਡੈਥ ਹੋ ਗਈ ਹੈ, ਇਹਨੇ ਕੋਈ ਪੋਸਟ ਨਹੀਂ ਪਾਈ, ਕਿਸੇ ਕੋਲੇ ਹੱਥ ਨਹੀਂ ਅੱਡਿਆ। ਜੋ ਕੁਝ ਵੀ ਸਰਦਾ ਹੈ, ਇਹ ਭਰਾ ਦਾ ਆਪਾਂ ਸਹਿਯੋਗ ਕਰਨਾ ਹੈ, ਇਹਦਾ ਦਿਲ ਨਹੀਂ ਟੁੱਟਣ ਦੇਣਾ ਹੈ। ਹਰ ਇੱਕ ਬੰਦੇ ਨੂੰ ਮੈਂ ਬੇਨਤੀ ਕਰਦਾ, ਜੋ ਕੁਝ ਵੀ ਸਰਦਾ ਹੈ, ਜਿਹੜੀ ਸੰਗਤ ਇੱਥੇ ਖੜੀ ਹੈ ਉਹਨਾਂ ਨੂੰ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜੋ ਕੁਝ ਵੀ ਤੁਹਾਡੇ ਕੋਲੋਂ ਸਰਦਾ ਹੈ, ਇਹ ਸਾਡੇ ਵੀਰ ਦੀ ਅਲੀਪੁਰ ਖਾਲਸੇ ਵਾਲੇ ਧੰਨੇ ਦੀ ਆਪਾਂ ਸਹਾਇਤਾ ਕਰਨੀ ਹੈ, ਸਤਿਕਾਰ ਕਰਨਾ ਹੈ, ਸਹਿਯੋਗ ਕਰਨਾ ਹੈ, ਕਿਉਂਕਿ ਪਰਿਵਾਰ ਹੈ kabaddi ਵਾਲਿਓ, ਇਹਨੂੰ ਆਸ ਹੈ ਵੀ ਕੌਡੀ ਵਾਲੇ ਸਾਰਿਆਂ ਨਾਲ ਖੜਦੇ ਹੈ, ਵੀ ਮੇਰੇ ਨਾਲ ਵੀ ਖੜਨਗੇ। ਜਿਹੜੇ ਵਿਦੇਸ਼ਾਂ ਵਿੱਚ ਪ੍ਰਮੋਟਰ ਬੈਠੇ ਹੈ, ਮੈਂ ਉਹਨਾਂ ਤੱਕ ਸੁਨੇਹਾ ਭੇਜਦਾ ਵੀ ਇਹਦਾ ਸਹਿਯੋਗ ਜ਼ਰੂਰ ਕਰਿਓ, ਬੜੀ ਮਿਹਰਬਾਨੀ ਹੋਊਗੀ।
ਆਲਮ ਵਾਲੀਆ ਸਨੀ ਚੋਟੀ ਦਾ ਸਟਾਰ ਹੈ ਖੇਡ kabaddi ਦਾ। ਬਾਈ ਆਹ ਗੱਲ ਹੁੰਦੀ ਹੈ ਇਨਸਾਨਾਂ ਵਾਲੀ, ਇਹ ਅਸਲੀ ਸਪੋਰਟਸਮੈਨਸ਼ਿਪ ਹੈ। ਸਨੀ ਆਦਮ ਵਾਲੀਆ ਕਹਿੰਦਾ ਹੈ 5000 ਰੁਪਇਆ ਉਹ kabaddi ਪਲੇਅਰ ਨੇ ਭੇਜਿਆ। ਤਾੜੀਆਂ ਲਾਓ ਜ਼ੋਰਦਾਰ ਸਨੀ ਆਦਮ ਵਾਲੀਏ ਲਈ। ਇਹ ਤੇਰਾ ਸਤਿਕਾਰ ਹੈ ਧੰਨਿਆ, ਤੇਰੀ Khed Kabaddi ਦਾ ਸਤਿਕਾਰ ਹੈ। ਜੋ ਕੁਝ ਵੀ ਸਰਦਾ ਹੈ, ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਹਾਂ ਬਾਈ ਸਹਿਯੋਗ ਕਰਿਓ। ਇਹ ਅਨਾਉਂਸਮੈਂਟ ਬੜੀ ਜ਼ਰੂਰੀ ਸੀਗੀ, ਬੇਸ਼ੱਕ kabaddi ਸ਼ੁਰੂ ਹੋ ਗਈ ਹੈ ਔਰ ਸਾਡਾ ਧੰਨਵਾਦ ਜਿਹੜੇ ਭਰਾਵਾਂ ਨੇ ਇਹ ਸਤਿਕਾਰ ਕੀਤਾ।
kabaddi ਦੀ ਹਰ ਇੱਕ ਨਵੀਂ ਅਪਡੇਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।